ਹਾਂਜੀ, ਇੱਥੇ ਬਣ ਰਿਹਾ ਸੀ ਸੂਜੀ ਦਾ ਹਲਵਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਕੇ ਹਟੀ ਹਾਂ ਜੀ। ਇੱਥੇ ਲੱਗੇ ਸੀ ਆਪਾਂ ਸੂਜੀ ਵਾਲਾ ਕੜਾਹ ਬਣਾਉਣ, ਪੇਂਡੂ ਭਾਸ਼ਾ। ਨਾਲ ਦੀ ਨਾਲ ਜੀ ਆਪਣੀ ਵਾਈਟ ਚਣਿਆਂ ਨੂੰ ਵਿਸਲਾਂ ਲੱਗ ਰਹੀਆਂ ਸੀਗੀਆਂ, ਉਹ ਵੀ ਤੁਸੀਂ ਸੁਣ ਚੁੱਕੇ ਹੋ। ਮਾਰਨਿੰਗ ਦਾ ਹੀ ਟਾਈਮ ਸੀਗਾ ਇਹ, ਸੁਬਾਹ ਨਾਸ਼ਤੇ ਦੇ ਵਿੱਚ ਬਣਨੀਆਂ ਸੀ ਅੱਜ ਪੂਰੀਆਂ ਤੇ ਵਾਈਟ ਚਣਿਆਂ ਦੀ ਸਬਜ਼ੀ, ਨਾਲ ਬੇਸਣ ਦਾ ਹਲਵਾ, ਕਿਉਂਕਿ ਵਿਸਾਖੀ ਕਰਕੇ ਬਣਾਏ ਸੀ ਜੀ ਆਪਾਂ। ਬਲੌਗ ਤੁਹਾਡੇ ਕੋਲ ਲੇਟ ਪਹੁੰਚਿਆ ਹੈ, ਸੋ ਆਮ ਰੀਅਲੀ ਸੌਰੀ। ਪਰ ਇਹ ਆ ਜੀ ਆਪਾਂ ਇਹ ਹੋ ਜਾਂਦਾ, ਚਲੋ ਲੇਟ ਬੇਸ਼ੱਕ ਪਹੁੰਚਦੀ ਹੈ ਚੀਜ਼, ਬਟ ਇਹ ਹੋ ਜਾਂਦਾ ਵੀ ਹਾਂ ਅਸੀਂ ਆਪਦਾ ਤਿਉਹਾਰ ਕਿੱਦਾਂ ਸੈਲੀਬ੍ਰੇਟ ਕਰਦੇ ਹੋ, ਉਹ ਤੁਹਾਨੂੰ ਜ਼ਰੂਰ ਇਨਫੋਰਮੇਸ਼ਨ ਦੇ ਦਿੰਦੇ ਹੁੰਦੇ ਹਾਂ ਜੀ ਆਪਾਂ, ਵੀ ਅਸੀਂ ਇੱਦਾਂ ਆਪਦਾ ਆਪਦਾ ਤਿਉਹਾਰ ਮਨਾਉਂਦੇ ਹਾਂ ਜੀ। ਅੱਜ ਵਿਸਾਖੀ ਕਰਕੇ ਹੀ ਬਣਾਇਆ ਸੀਗਾ। ਇਹ ਸੀਗਾ ਵੀ ਵਾਈਟ ਚਣਿਆਂ ਦੇ ਨਾਲ ਪੂਰੀਆਂ, ਕਿਉਂਕਿ ਮਾਰਨਿੰਗ ਟਾਈਮ ਤਾਂ ਬਣਾ ਲਈਆਂ ਸੀਗੀਆਂ ਜੀ। ਸ਼ਾਮ ਨੂੰ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਜਿਵੇਂ ਹੁਣ ਮੌਸਮ ਵੀ ਚੇਂਜ ਹੋ ਵੀ ਕਾਫੀ ਹੋ ਚੁੱਕਿਆ ਏ, ਵੀ ਗਰਮੀ ਕਰਕੇ ਫਿਰ ਹਜ਼ਮ ਨਹੀਂ ਹੁੰਦੀਆਂ ਹੈਗੀਆਂ। ਨਾਲ ਇਹ ਹੋ ਜਾਂਦਾ ਵੀ ਚਲੋ ਜੀ ਸਿਆਣਿਆਂ ਨੂੰ ਵੀ ਔਖਾ ਹੋ ਜਾਂਦਾ ਹੈ ਨਾ, ਵੀ ਸੁਬਾਹ ਦੀਆਂ ਖਾਧੀਆਂ ਹੋਈਆਂ ਤਾਂ ਜੀ ਚਲੋ ਸ਼ਾਮ ਤੱਕ ਹਜ਼ਮ ਹੋ ਹੀ ਜਾਣਗੀਆਂ। ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਦਿਨ ਦੇ ਵਿੱਚ ਫਿਰ ਵੀ ਤੋਰਾ ਫੇਰਾ ਜਿਹਾ ਹੁੰਦਾ ਹੈ ਨਾ। ਇੱਥੇ ਜੀ ਆਪਣਾ ਪ੍ਰਸ਼ਾਦ ਬਣ ਚੁੱਕਿਆ ਸੀਗਾ, ਬਹੁਤ ਸੋਹਣਾ ਪ੍ਰਸ਼ਾਦ ਬਣਿਆ ਸੀਗਾ। ਬਾਕੀ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਜੀ ਕਿੱਦਾਂ ਦਾ ਬਣਿਆ ਏ। ਤੇ ਬਾਕੀ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਤੁਸੀਂ ਆਪਦੀ ਆਪਣੀ ਵਿਸਾਖੀ ਕਿਵੇਂ ਮਨਾਈ। ਤੇ ਕਿਉਂਕਿ ਅੱਜ ਦੇ ਦਿਨ ਜਿਵੇਂ ਇਹ ਹੋ ਜਾਂਦਾ ਵੀ ਵਾਢੀ ਸ਼ੁਰੂ ਹੋ ਜਾਂਦੀ ਹੈ ਹੈ ਨਾ, ਦਾਤੀ ਨੂੰ ਲਵਾ ਦੇ ਘੁੰਗਰੂ, ਹਾੜੀ ਵੱਢੂੰਗੀ ਬਰੋਬਰ ਤੇਰੇ, ਪਤਾ ਨਹੀਂ ਕੁਛ ਇੱਦਾਂ ਦੀ ਆ ਹੈ ਨਾ। ਬਸ ਜੀ ਇੱਥੇ ਮੈਂ ਸਬਜ਼ੀ ਬਣਾ ਲਈ, ਉਹ ਸਬਜ਼ੀ ਬਣ ਰਹੀ ਸੀਗੀ, ਗੈਸ ਬੰਦ ਕਰ ਚੁੱਕੀ ਸੀ ਮੈਂ। ਨਾਲ ਦੀ ਨਾਲ ਮੈਂ ਜਿਹੜਾ ਕੜਾਹ ਬਣਾਇਆ ਸੀਗਾ ਉਹ ਵੀ ਹਲਵਾ ਉਹ ਕੱਢ ਕੇ ਮੈਂ ਡੋਂਗੇ ਦੇ ਵਿੱਚ ਸਾਈਡ 'ਤੇ ਰੱਖ ਲਿਆ ਸੀ। ਨਾਲ ਮੈਂ ਇੱਥੇ ਲੱਗ ਗਈ ਸੀਗੀ ਰਾਇਤਾ ਤਿਆਰ ਕਰਨ। ਰਾਇਤੇ ਦੇ ਵਿੱਚ ਜੀ ਆਪਾਂ ਬੂੰਦੀ ਪਾਈ ਸੀ, ਨਾਲ ਪਾ ਲਿਆ ਸੀਗਾ ਖੀਰਾ ਕੱਦੂਕਸ਼ ਕਰਕੇ, ਵਿੱਚ ਬਸ ਥੋੜ੍ਹੇ ਜਿਹੇ ਮਸਾਲੇ ਪਾਏ ਸੀ, ਜਿਵੇਂ ਬਲੈਕ ਨਮਕ ਹੋ ਗਿਆ, ਥੋੜ੍ਹਾ ਜਿਹਾ ਉਹ ਸੀ ਭੁੰਨਿਆ ਹੋਇਆ ਜੀਰਾ ਪਾਊਡਰ ਉਹ ਪਾਇਆ ਸੀਗਾ, ਥੋੜ੍ਹਾ ਜਿਹਾ ਮਸਾਲਾ ਸੀ ਰਾਇਤੇ ਵਾਲਾ ਉਹ ਪਾਇਆ ਸੀ। ਇਹ ਦੇਖ ਸਕਦੇ ਹੋ ਤੁਸੀਂ ਜੀ ਆਪਣਾ ਰਾਇਤਾ, ਸਬਜ਼ੀ ਐਂਡ ਪ੍ਰਸ਼ਾਦ। ਇੱਥੇ ਜੀ ਆਪਾਂ ਲੱਗ ਗਏ ਸੀ ਸਰਵ ਕਰਨ ਵੀ ਸਾਰੇ ਨਾਲ ਦੇ, ਵੈਸੇ ਮੈਂ ਨਾਲ ਹੀ ਮਿੱਠਾ ਦਿੱਤਾ ਸੀਗਾ ਫਿਰ ਉਸ ਤੋਂ, ਕਿਉਂਕਿ ਆਪਾਂ ਜਾਣਾ ਸੀਗਾ। ਜਾਣਾ ਕਿੱਥੇ ਸੀਗਾ, ਬਲੌਗ ਦੇ ਨਾਲ ਬਣੇ ਰਹੋ ਤੇ ਦੇਖਦੇ ਰਹੋ। ਹੁਣ ਨਾ ਜੀ ਬਸ ਇਹੀ ਚੀਜ਼ ਮਸ਼ਹੂਰ ਹੋਈ ਪਈ ਆ, ਸੂਟ ਦੀ ਇਹਦੀ ਓ ਵਾਰੀ ਆਉਂਦੀ ਹੈ ਜੀ, ਜਦੋਂ ਵੀ ਆਉਂਦੀ ਆ, ਹੈ ਨਾ। ਇੱਥੇ ਆਪਾਂ ਜਾ ਚੁੱਕੇ ਸੀਗੇ। ਤੁਸੀਂ ਦੱਸਿਓ ਤੁਹਾਨੂੰ ਕਿਹੜੀ ਕਿਹੜੀ ਕੰਟਰੀ ਦਾ, ਕਿਹਨੂੰ ਕਿਹਨੂੰ, ਹੈ ਨਾ, ਝੰਡਾ ਕਿਹੜਾ ਵਧੀਆ ਲੱਗਦਾ ਜੀ, ਕਿਉਂਕਿ ਜਿਨ੍ਹਾਂ ਦੇ ਜਿੱਥੇ ਗਏ ਹੋਏ ਹੁੰਦੇ ਨੇ ਨਾ, ਉਹਨਾਂ ਨੂੰ ਉਹ ਕੰਟਰੀ ਨਾਲ ਥੋੜ੍ਹਾ ਜਿਹਾ ਜ਼ਿਆਦਾ ਲਗਾਵ ਜਿਹਾ ਹੋ ਜਾਂਦਾ ਨਾ। ਕਿਉਂਕਿ ਆਪਣੇ ਜਿਵੇਂ USA ਗਏ ਨੇ, ਉਹਦੇ ਕਰਕੇ ਗੱਡੀ ਦੇ ਵਿੱਚ USA ਵਾਲਾ ਇਹ ਰੱਖਿਆ ਹੋਇਆ ਜੀ ਮੈਟ ਜਿਹਾ, ਜਿਵੇਂ ਫੋਨ ਵਗੈਰਾ ਰੱਖ ਲੈਂਦੇ ਹਾਂ, ਸਲਿੱਪ ਨਹੀਂ ਕਰਦਾ ਹੈਗਾ ਉਹਦੇ 'ਤੇ। ਬਸ ਜੀ ਇੱਥੇ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਦੇਖਦੇ ਸੀਗੇ ਵੀ ਕਿੱਦਾਂ ਬਣਾਉਂਦੇ ਹੁੰਦੇ ਆ। ਫਿਰ ਉਸ ਤੋਂ ਬਾਅਦ ਆਪਾਂ ਗਏ ਆਪਣੀ ਭੈਣ ਕੋਲ। ਜਿਵੇਂ ਤੁਸੀਂ ਅੱਗੇ ਵੀ ਮੇਰੇ ਬਲੌਗ ਦੇ ਵਿੱਚ ਕਾਫੀ ਵਾਰ ਇਹਨੂੰ, ਮੇਰੀ ਕਜ਼ਨ ਨੂੰ ਮਿਲ ਚੁੱਕੇ ਹੋ। ਅਤੇ ਫਿਰ ਆਪਾਂ ਉੱਥੇ ਮੰਮੀ ਹੋਣੀ ਵੀ ਆਏ ਹੋਏ ਸੀ, ਉਹਨਾਂ ਨੂੰ ਇਨਵੀਟੇਸ਼ਨ ਆਇਆ ਹੋਇਆ ਸੀਗਾ ਆਉਣ ਦਾ। ਅਤੇ ਉੱਥੋਂ ਫਿਰ ਅਸੀਂ ਵੈਸੇ ਤਾਂ ਗੱਲਾਂ ਬਾਤਾਂ ਕਰਦਿਆਂ ਨੂੰ ਸਾਨੂੰ ਯਾਦ ਨਹੀਂ ਰਿਹਾ ਵੀਡੀਓ ਬਣਾਉਣ ਦਾ। ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ, ਇਹਨੂੰ ਮੇਰੇ ਭਾਣਜੇ ਨੂੰ ਬਹੁਤ ਜ਼ਿਆਦਾ ਰਹਿੰਦਾ ਏ ਵੀ ਮੈਂ ਵਲੋਗ ਦੇ ਵਿੱਚ ਆਉਣਾ ਏ, ਹੈ ਨਾ। ਅਤੇ ਭਾਣਜਾ ਮੇਰਾ, ਭਾਣਜੀ ਐਂਡ ਭਤੀਜਾ, ਭਰਜਾਈ, ਅਸੀਂ ਨਾ ਕਾਫੀ ਦੇਰ ਤੋਂ ਬੈਠੇ ਸੀਗੇ, ਗੱਲਾਂ ਬਾਤਾਂ ਕਰ ਲਈਆਂ ਸੀ। ਸਾਡਾ ਨਣਦ ਭਰਜਾਈਆਂ ਦਾ ਸੇਮ ਸੂਟ ਸੀਗਾ, ਯੈਲੋ ਸੀ, ਉਹਦਾ ਜਾਣੀ ਵਰਕ ਵਾਲਾ ਸੀ, ਮੇਰਾ ਹੈਗਾ ਸੀ ਪ੍ਰਿੰਟ, ਪਰ ਦੋਨਾਂ ਦਾ ਸੇਮ ਹੀ ਹੋ ਗਿਆ ਸੀਗਾ। ਭਰਾ ਮੇਰਾ ਅਤੇ ਦੂਜਾ ਬ੍ਰਦਰ ਵੀ ਇੱਥੇ ਹੀ ਸੀਗਾ, ਉਹ ਰਿਹਾ ਜੀ। ਆਹ ਦੇਖੋ ਜੀ, ਸਾਡੇ ਦੋਨਾਂ ਦੇ ਸੇਮ ਜਿਹੇ ਕਲਰ ਲੱਗਦੇ ਨੇ ਪ੍ਰਿੰਟ 'ਤੇ। ਬਸ ਜੀ ਇੱਥੇ ਇਹ ਮਿਲ ਕੇ ਨਾ ਚੱਲੇ ਸੀਗੇ, ਮਤਲਬ ਕਾਫੀ ਦੇਰ ਸਾਨੂੰ ਹੋ ਗਈ ਸੀ ਬੈਠਿਆਂ ਨੂੰ, ਗੱਲਾਂ ਬਾਤਾਂ ਕਰਦਿਆਂ ਨੂੰ। ਇੱਥੇ ਸ਼ਾਮ ਜਿਹੇ ਦਾ ਟਾਈਮ ਸੀਗਾ। ਉਹ ਵਾਈਟ ਕੁੜਤੇ ਪਜਾਮੇ ਵਾਲੇ ਭਾਜੀ ਨੇ ਜੀ। ਅਤੇ ਫਿਰ ਇੱਥੇ ਨਾ ਗੱਲਾਂ ਬਾਤਾਂ ਕਰਦੇ ਨੂੰ ਕਾਫੀ ਟਾਈਮ ਤੋਂ ਬਾਅਦ ਫਿਰ ਉਹ ਚੱਲੇ ਸੀਗੇ। ਫਿਰ ਸਾਡੇ ਯਾਦ ਆਈ ਸੀਗੀ ਵੀ ਕਿਉਂ ਨਾ ਆਪਾਂ ਥੋੜ੍ਹਾ ਜਿਹਾ ਸ਼ੂਟ ਕਰ ਲਿਆ ਜਾਵੇ। ਫਿਰ ਇਹਨਾਂ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਦੇਰ ਅਸੀਂ ਆਪ ਖੁਦ ਰੁਕ ਗਏ ਸੀ ਵੀ ਅਸੀਂ ਬਾਅਦ ਵਿੱਚ ਚੱਲਾਂਗੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਵੀ ਭੈਣਾਂ ਭੈਣਾਂ ਦੀਆਂ ਥੋੜ੍ਹੀ ਜਿਹੀਆਂ ਗੱਲਾਂ ਰਹਿ ਗਈਆਂ ਸੀ ਹੈ ਨਾ ਕਰਨ ਤੋਂ, ਅਤੇ ਅਸੀਂ ਉਹ ਗੱਲਾਂ ਕਰਨ ਲੱਗ ਗਏ ਸੀ। ਨਹੀਂ ਜੀ, ਮਜ਼ਾਕ ਕਰਦੀ ਸੀ ਬਸ। ਉਹ ਕਹਿੰਦੇ ਵੀ ਥੋੜ੍ਹੀ ਜਿਹੀ ਦੇਰ ਰੁਕ ਜਾਓ, ਚਲੋ ਚਲੇ ਜਾਇਓ, ਹੈ ਨਾ। ਉਹਨਾਂ ਨੇ ਉਹ ਕਿਉਂਕਿ ਇੱਕ ਦੋ ਕੁ ਜ਼ਰੂਰੀ ਕੰਮ ਸੀ, ਬਸ ਉਹ ਥੋੜ੍ਹਾ ਜਿਹਾ ਦੇਰ ਪਹਿਲਾਂ ਚਲੇ ਗਏ। ਫਿਰ ਉਸ ਤੋਂ ਬਾਅਦ ਵੀ ਇੱਥੇ ਆ ਗਈ ਸੀ ਮੇਰੀ ਨਣਦ, ਉਹਨੇ ਲਈ ਸੀ ਨਵੀਂ ਸਕੂਟੀ, ਜਿਸਦਾ ਕਹਿੰਦੇ ਹੁੰਦੇ ਨੇ ਭਰਾ ਨੇ ਆਪਦੀ ਭੈਣ ਦੀ ਖੁਸ਼ੀ ਦਾ ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਚਾਅ ਸੀਗਾ ਵੀ ਸਾਰੀਆਂ ਰਸਮਾਂ ਖੁਦ ਨਿਭਾਈਆਂ ਉਹਨਾਂ ਨੇ।
ਮੂੰਹ ਮਿੱਠਾ ਕਰਾਓ ਹੁਣ। ਇਹ ਕੀ ਕਰੀਦਾ?
ਹੈਂ?
ਇਹਦੇ ਨਾਲੋਂ ਕਿੰਨਾ ਫਰਕ ਪਾ?
ਹਾਂ, ਫੜ ਲਈਦੇ ਨੇ।
ਵਿੱਚੇ ਤੇਲ ਹੁੰਦਾ ਨੇ ਜਾਇਆ।
ਨਾ ਨਾ, ਬਹੁਤ ਬਹੁਤ ਮੁਬਾਰਕਾਂ।
ਭਾਬੀ, ਤੈਨੂੰ ਵੀ ਬਹੁਤ ਬਹੁਤ ਵਧਾਈਆਂ।
ਨੀ ਮੇਰੀ ਪੁੱਤਰੀ ਨੂੰ ਮੁਬਾਰਕਾਂ, ਸੋਹਣੇ ਸੋਹਣੇ ਜਿਹੇ ਨੂੰ।
ਤੂੰ ਵੀ ਲੈ ਲੈ। ਸੀਟ ਤੇ ਹੀ ਪੈ ਜਾਂਦਾ ਆ, ਲੈ ਲੈ ਪਤਾਸਾ ਹੋਰ।
ਲੈ ਸਰਦਾਰ ਜੀ।
ਮਾਸੀ, ਮੁਬਾਰਕਾਂ ਬਹੁਤ ਬਹੁਤ।
ਹਾਂ ਭੈਣੇ, ਬਾਹਲੀਆਂ ਮੁਬਾਰਕਾਂ।
ਸਰਦਾਰ ਜੀ, ਪਾਰਟੀ।
ਵੀਡੀਓ ਪਾਈ।
ਹੋਰ ਕੀ?
ਤਾਂ ਪਾ ਸਕਦੇ ਆ।
ਬਸ ਜੀ, ਫਿਰ ਉਹਨਾਂ ਤੋਂ ਬਾਅਦ ਆਪਾਂ ਮਿਲਣ ਤੋਂ ਬਾਅਦ ਜੋ ਆਪਣੀਆਂ ਰੀਤੀ ਰਸਮਾਂ ਸੀਗੀਆਂ ਉਹ ਕੀਤੀਆਂ ਜੀ। ਬਸ ਉੱਧਰ ਉੱਧਰ ਹੀ ਜੀ ਇਹ ਹੋ ਜਾਂਦਾ ਵੀ ਹਰ ਆਪਾਂ ਭੈਣ ਭਾਈ ਇੱਕ ਦੂਜੇ ਨਾਲ ਹੈ ਨਾ, ਸਿਰਫ ਮੋਹ ਪਿਆਰ ਦੀ ਲੋੜ ਹੁੰਦੀ ਆ ਹੈ ਨਾ, ਵੀ ਤਾਂ ਕਰਕੇ ਇਹ ਹੋ ਜਾਂਦਾ ਵੀ ਇਹ ਛੋਟੀ ਛੋਟੀਆਂ ਰਸਮਾਂ ਜਿਹੀਆਂ ਆਪਾਂ ਨੂੰ ਬਹੁਤ ਵੱਡੀਆਂ ਵੱਡੀਆਂ ਖੁਸ਼ੀਆਂ ਦੇ ਜਾਂਦੀਆਂ ਹੁੰਦੀਆਂ ਨੇ ਜ਼ਿੰਦਗੀ ਦੇ ਵਿੱਚ। ਫਿਰ ਅਸੀਂ ਸਾਰਿਆਂ ਨੇ ਖੂਬ ਸਾਰੀਆਂ ਗੱਲਾਂ ਕੀਤੀਆਂ, ਨਾਲੇ ਚਾਹ ਪੀਤੀ। ਬਹੁਤ ਅੱਜ ਦਾ ਦਿਨ ਬਹੁਤ ਜ਼ਿਆਦਾ ਵਧੀਆ ਲੰਘਿਆ, ਕਿਉਂਕਿ ਪਹਿਲਾਂ ਉੱਧਰ ਮੈਂ ਭੈਣ ਉਹਨਾਂ ਨੂੰ ਮਿਲ ਕੇ ਆਈ, ਭਰਾਵਾਂ ਨੂੰ ਮਿਲ ਕੇ ਆਈ, ਭਰਜਾਈਆਂ ਨੂੰ ਮਿਲੀ, ਫਿਰ ਨਣਦ ਨੂੰ ਮਿਲੀ, ਮਾਸੀ ਜੀ ਨੂੰ ਮਿਲੀ, ਇਹ ਕਿਊਟੀ ਬੁਆਏ ਨੂੰ ਮਿਲੀ, ਜਿਹੜਾ ਤੁਸੀਂ ਪਹਿਲਾਂ ਵੀ ਬਲੌਗ ਦੇ ਵਿੱਚ ਦੇਖ ਚੁੱਕੇ ਹੋ ਹੈ ਨਾ। ਇਹਦਾ ਵੀ ਬਹੁਤ ਦਿਲ ਲੱਗ ਜਾਂਦਾ ਏ। ਅਤੇ ਫਿਰ ਫਤਿਹ ਦੇ ਨਾਲ ਹੀ ਦੇਖੋ ਜੀ ਤੁਸੀਂ, ਫਤਿਹ ਦੀ ਗੋਦੀ ਦੇ ਵਿੱਚ ਬੈਠ ਕੇ ਖੂਬ ਮਸਤੀ ਹੋ ਰਹੀ ਸੀ ਦੋਨਾਂ ਦੀ, ਭਰਾਵਾਂ ਭਰਾਵਾਂ ਦੀ। ਇਹ ਹੁੰਦਾ ਜੀ ਹੈ ਨਾ ਵੀ ਪਰਮਾਤਮਾ ਸਭ ਭੈਣ ਭਰਾਵਾਂ ਨੂੰ ਖੁਸ਼ੀਆਂ ਦਿੰਦਾ ਰਹੇ ਅਤੇ ਆਪਾਂ ਸੈਲੀਬ੍ਰੇਟ ਕਰਦੇ ਰਹੀਏ ਇਕੱਠੇ ਹੋ ਕੇ। ਬਾਕੀ ਤੁਸੀਂ ਦੱਸਿਓ ਜੀ, ਮੈਨੂੰ ਤਾਂ ਜਾਣੀ ਇਹ ਚੀਜ਼ ਦਾ ਬਹੁਤ ਚਾਅ ਹੁੰਦਾ ਏ ਹੈ ਨਾ ਵੀ ਪਰਮਾਤਮਾ ਸਭ ਨੂੰ ਖੁਸ਼ ਰੱਖੇ, ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਜਦ ਵੀ ਸ਼ਾਮਲ ਹੋਈਏ ਨਾ, ਵੀ ਖੁਸ਼ੀਆਂ ਦੇ ਵਿੱਚ ਪਰਮਾਤਮਾ ਆਪਾਂ ਨੂੰ ਸ਼ਾਮਲ ਕਰੇ ਇੱਕ ਦੂਜੇ ਦੀਆਂ 'ਚ, ਭੈਣ ਭਰਾਵਾਂ ਦੀਆਂ 'ਚ। ਫਿਰ ਉਸ ਤੋਂ ਬਾਅਦ ਜੀ ਆਪਾਂ ਰੋਟੀ ਪਾਣੀ ਖਾ ਕੇ, ਬਣਾ ਕੇ, ਖਾ ਕੇ ਫ੍ਰੀ ਹੋ ਕੇ ਕਿਚਨ ਸਮੇਟਤੀ। ਅੱਜ ਕੁੱਕਰ ਦੇ ਵਿੱਚੋਂ ਸਬਜ਼ੀ ਕੱਢਣ ਦਾ ਮਨ ਨਹੀਂ ਸੀਗਾ ਅਤੇ ਫਿਰ ਆਪਾਂ ਮਿਸ ਕਰਤਾ ਸੀਗਾ। ਕਈ ਵਾਰੀ ਮਨ ਦੀ ਚੱਲ ਜਾਂਦੀ ਹੈ ਜੀ। ਫਿਰ ਦੁੱਧ ਬਸ ਬਣਾ ਗਰਮ ਕਰ ਲਿਆ ਸੀਗਾ, ਦੇਣ ਵਾਲਿਆਂ ਨੂੰ ਦੇ ਕੇ ਜੀ ਇੱਥੇ ਆਪਾਂ ਆਪਦਾ ਲੈ ਕੇ ਚੱਲੇ ਸੀਗੇ। ਹੁਣ ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਅਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ। ਇਹ ਸਾਡੇ ਪਰਿਵਾਰ ਦੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਸ਼ਾਮਲ ਕੀਤਾ, ਤੁਹਾਨੂੰ ਦਿਖਾਈਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ।